ਜੈਮਲ ਚਮਕੀਲਾ, ਇਹ ਚਮਕੀਲਾ ਸਾਹਿਬ ਦਾ ਖੂਨ ਪੈਂਦੀ ਕਿ ਨਹੀਂ ਝਲਕ? ਇੱਕ ਵਾਰ ਜ਼ੋਰਦਾਰ ਤਾੜੀਆਂ ਜੈਮਲ ਚਮਕੀਲਾ ਲਈ। ਬਹੁਤ ਬਹੁਤ ਧੰਨਵਾਦ। ਅ, ਅਮਨ ਅਮਨ ਉਦੋਂ ਮੇਰੇ ਖਿਆਲ ਢਾਈ ਤਿੰਨ ਸਾਲ ਦੀ ਸੀਗੀ ਜੀ, ਤੇ ਕਮਲ ਕੈਨੇਡਾ ਜੀ, ਕਮਲ ਦੇਖ ਰਹੀ ਹੋਗੀ ਲਾਈਵ। ਉਦੋਂ ਕਿੰਨੇ ਮਹੀਨੇ ਦੀ ਸੀ ਬੇਬੇ? ਅੱਠਾਂ ਮਹੀਨਿਆਂ ਦੀ ਸੀ ਕਮਲ ਜੀ। ਇਹ ਪਰਿਵਾਰ ਆ ਜੈਮਲ, ਅਮਲ, ਕਮਲ ਤੇ ਸਾਡੇ ਮਾਤਾ ਜੀ, ਇਹ ਪਰਿਵਾਰ ਹੈ ਜੀ ਚਮਕੀਲਾ ਸਾਹਿਬ ਦਾ, ਵਿਰਾਸਤ ਹੈ ਸਾਡੀ। ਇਹਨਾਂ ਕਰਕੇ ਹੀ ਇਹ ਮੇਲਾ ਲਾ ਰਹੇ ਆ। ਜਦੋਂ ਦੇਖਦੇ ਆ ਇਹਨਾਂ ਨੂੰ ਸਾਨੂੰ ਚੰਗਾ ਲੱਗਦਾ, ਜਦੋਂ ਮਾਤਾ ਨੂੰ ਮਿਲਦੇ ਆ ਚੰਗਾ ਲੱਗਦਾ, ਅਮਨ ਨਾਲ ਗੱਲ ਕਰਦੇ ਆ ਚੰਗਾ ਲੱਗਦਾ, ਕਮਲ ਨਾਲ ਗੱਲ ਕਰਦੇ ਆ ਚੰਗਾ ਲੱਗਦਾ। ਔਰ ਇਹ ਸਾਰਾ ਕੁਝ ਜਿਹੜਾ ਜੀ, ਇਹ ਸਾਰਾ ਕੁਝ ਸਿਰਫ ਤੇ ਸਿਰਫ ਉਸ ਸੱਚੀ ਸੁੱਚੀ ਆਤਮਾ ਜਿਹੜੀ ਪੰਜਾਬ ਦੀ ਫਿਜ਼ਾ ਦੇ ਵਿੱਚ ਅੱਜ ਵੀ ਗੂੰਜਦੀ ਹੈ। ਸੈਂਤੀ ਸਾਲ ਹੋ ਗਏ, ਆਪਣੇ ਪਰਿਵਾਰ 'ਚੋਂ ਕੋਈ ਡੈਥ ਹੋ ਜਾਵੇ ਨਾ, ਆਪਾਂ ਦੋ ਤਿੰਨ ਬਰਸੀਆਂ ਮਨਾ ਕੇ ਚੁੱਪ ਕਰ ਜਾਂਦੇ ਹਾਂ ਜੀ ਵੀ ਛੱਡੋ ਪਰਾਂ ਜੀ, ਹੁਣ ਬਹੁਤ ਟਾਈਮ ਹੋ ਗਿਆ। ਸੈਂਤੀ ਸਾਲ, ਸੈਂਤੀ ਸਾਲ ਬਾਅਦ ਅੱਜ ਹਜ਼ਾਰਾਂ ਦੀ ਗਿਣਤੀ 'ਚ ਇਕੱਠ ਹੈ। ਰਾਜਸਥਾਨ, ਹਰਿਆਣਾ, ਦਿੱਲੀ, ਹਿਮਾਚਲ, ਕੈਨੇਡਾ, ਅਮਰੀਕਾ, ਇੰਗਲੈਂਡ, ਪਤਾ ਨਹੀਂ ਕਿੱਥੋਂ ਕਿੱਥੋਂ ਸੰਗਤ ਆਈ ਹੋਈ ਹੈ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ ਆਪਣੇ ਆਪ ਲਈ। ਇਹ ਹੈ ਜੀ ਅਮਰ ਸਿੰਘ ਚਮਕੀਲਾ। ਪੈਂਦੀ ਹੈ ਕਿ ਨਹੀਂ ਧੱਕ ਫਿਰ? ਔਰ ਜਦੋਂ ਫਿਲਮ ਬਣੀ ਨਾ ਅਮਰ ਸਿੰਘ ਚਮਕੀਲਾ ਦੀ, ਇਮਤਿਆਜ਼ ਅਲੀ ਸਾਹਿਬ ਪਰਸੋਂ ਹੋ ਕੇ ਗਏ ਨੇ, ਨੌ ਸੌ ਤੋਂ ਉੱਪਰ, ਨੌ ਸੌ ਕਰੋੜ ਤੋਂ ਉੱਪਰ ਦਾ ਬਿਜ਼ਨਸ ਕੀਤਾ ਫਿਲਮ ਨੇ। ਇਹ ਇਤਿਹਾਸ ਹੈ ਜੀ ਪੰਜਾਬੀ ਫਿਲਮ ਇੰਡਸਟਰੀ 'ਚ। ਅੱਜ ਵੀ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਆ ਕਿ ਅੱਜ ਵੀ ਜਿੰਨੇ ਸਾਡੇ ਭਰਾ ਇੰਡਸਟਰੀ 'ਚ ਕੰਮ ਕਰ ਰਹੇ ਆ, ਸਭ ਤੋਂ ਵੱਧ ਅੱਜ ਵੀ ਚਮਕੀਲਾ ਤੇ ਅਮਰਜੋਤ ਕੌਰ ਵਿਕਦੇ ਆ ਜੀ, ਸਭ ਤੋਂ ਵੱਧ। ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਬਹੁਤ। ਅਮਨ ਜੀ, ਤੁਸੀਂ ਵੀ ਦੋ ਲਾਈਨਾਂ ਬੋਲੋ ਜਰਾ।